ਭਰਾਵਾਂ ਨੂੰ, Malak sran dary farm ਵੇਖਣ ਵਾਲੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਾਂ ਅੱਜ ਆਪਣਾ ਚੈਨਲ ਬਣਾ ਰਹੇ ਹਾਂ, ਚਲਾ ਰਹੇ ਹਾਂ ਜੀ। ਆਪਣਾ ਚੈਨਲ ਹੈ ਜੀ Malak sran dary farm, ਪਿੰਡ ਤਿੰਮੋਵਾਲ। ਅੱਜ ਆਪਾਂ ਤੁਹਾਨੂੰ ਮਈਆਂ ਵਿਖਾਵਾਂਗੇ ਜੀ, ਚਾਰ ਪੰਜ ਮਈਆਂ, ਵਿੱਚ ਨੀਲੀ ਰਾਵੀ ਵੀ ਆ ਤੇ ਮੋਹਰਾ ਨਸਲ ਵੀ ਆ। ਤੇ ਆਓ ਅੱਜ ਫੌਜੀ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਤੇ ਆ ਜੀ। Malak sran dary farm ਵੇਖਣਾ ਵੀਰ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਹੋਰ ਫੌਜੀ ਸਾਹਿਬ ਜੀ, ਕਿੰਨੇ ਆ ਜੀ ਅੱਜ, ਕਿੰਨੇ ਜੀ ਮੱਝਾਂ ਜੀ?
ਬਹੁਤ ਬਹੁਤ ਕਿਰਪਾ ਜੀ। ਚੌਂ ਦੀ ਵੀਡੀਓ ਪਾਉਣੀ ਆ, ਮੱਝਾਂ ਤੇ 8-9 ਆ ਜੀ।
ਹਾਂਜੀ ਹਾਂਜੀ।
ਬਾਕੀ ਅਜੇ ਤਿਆਰ ਨਹੀਂ ਹੋਈਆਂ ਮਈਆਂ, ਮਤਲਬ ਆਈਆਂ ਹੀ ਆ ਕੱਲ ਆਹ ਪਰਸੋਂ ਚੌਥ ਦੀਆਂ ਆਈਆਂ ਚਾਰ ਜੀ, ਆਪਾਂ ਚੌਂ ਦੀ ਅੱਜ ਪਾਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਗੱਭਣ ਹੈ ਜੀ, ਮੈਂ ਗੱਭਣ ਜੀ?
ਇਹ ਗੱਭਣ ਜੀ, 6 ਦੰਦ ਛਿੱਗੀ ਝੋਟੀ ਆ।
ਠੀਕ ਹੈ ਜੀ।
ਦੂਜਾ ਸੂਆ, 6 ਦੰਦ ਆ। ਪਹਿਲਾਂ ਨੇ 15 ਲੀਟਰ ਦੁੱਧ ਚਵਾਇਆ, ਹਰਿਆਣੇ ਚੋਂ ਆਈ ਆ।
ਹਾਂਜੀ, ਖੋਲੋ ਜੀ।
ਐਰਕਾਂ 20 ਲੀਟਰ ਦੁੱਧ ਕਰੂਗੀ ਜੀ।
ਠੀਕ ਹੈ ਜੀ, ਖੋਲੋ ਜੀ। ਵੇਖੋ ਜੀ, ਪੂਰੀ ਵੱਡੀ ਝੋਟੀ ਹੈ ਜੀ, ਛੇ ਦੰਦ ਝੋਟੀ ਹੈ ਜੀ।
6 ਦੰਦ ਝੋਟੀ ਆ, ਆਪ ਤੇ ਐਰਕਾਂ 20 ਲੀਟਰ ਦੁੱਧ ਕਰਦੀ ਹੈ।
ਬਹੁਤ ਵੱਡੀ ਝੋਟੀ ਹੈ ਜੀ। ਵੇਖੋ, ਥਣ ਲੇਵਾ ਬਹੁਤ ਵਧੀਆ। ਫੌਜੀ ਸਾਹਿਬ, ਹਫ਼ਤਾ ਲੈ ਜੂਗਾ ਜੀ?
ਹਫਤਾ ਲੈ ਜੂ ਜੀ।
ਨਹੀਂ, ਬਹੁਤ ਵਧੀਆ ਜੀ ਥਣ ਲੇਵਾ।
ਅਜੇ ਹਫਤਾ ਦੇ ਦਿਨ ਪੂਰੇ ਹੋਣ ਚ ਰਹਿੰਦਾ।
ਹਾਂਜੀ ਹਾਂਜੀ।
10 ਮਹੀਨੇ ਦਿਨ ਪੂਰੇ ਹੋਣ ਚ ਹਫਤਾ ਰਹਿੰਦਾ, ਉੱਤੇ ਵੀ 2-4 ਦਿਨ ਲੈ ਸਕਦੀ ਆ। ਮਤਲਬ 8-10 ਦਿਨ ਦਊਗੀ ਝੋਟੀ।
ਘੁਮਾ ਲਓ ਜੀ, ਘੁਮਾਓ, ਘੁਮਾ ਲਓ ਜੀ।
ਆ ਜਾਓ।
ਬਹੁਤ ਵਧੀਆ ਝੋਟੀ ਹੈ ਜੀ, ਵੱਡੀ। ਖਿਲਾ ਲਓ ਜੀ ਮਾੜੀ, ਖਿਲਾ ਦਿਓ।
ਆ ਜਾਓ।
ਵੇਖੋ ਜੀ, ਥਣ ਲੇਵਾ ਵੇਖੋ ਜੀ, ਬਹੁਤ ਵੱਡੀ ਝੋਟੀ।
ਆ ਜਾਓ।
ਜਾਣ ਦਿਓ ਜੀ।
ਆ ਜਾਓ।
ਬਹੁਤ ਕੁਆਲਿਟੀ ਵਾਲੀ ਝੋਟੀ ਹੈ ਜੀ, ਥਣ ਲੇਵਾ ਬਹੁਤ ਵਧੀਆ। ਹਾਂਜੀ ਫੌਜੀ ਸਾਹਿਬ ਜੀ, ਕੀ ਮੁੱਲ ਜੀ ਇਹਦੇ?
ਚਲੋ ਜਿੰਨੇ ਦੀ ਮਾਲਕ ਸਿੰਘ ਜੀ, ਜਿੰਨੇ ਦੀ ਝੋਟੀ ਦੇ ਦਿੰਦੇ ਆ ਜੀ। ਝੋਟੀ ਤੇ ਦੋ ਦੋ ਕਰਦੀ ਆ।
ਹਾਂਜੀ।
ਔਰ ਅੱਜ ਜਿਹੜਾ ਦਾ ਮੁੱਲ ਆ, ਚਲੋ ਹਫਤਾ 10 ਦਿਨ ਸਾਂਭਣੀ ਹੈ ਜਿਹਨੇ ਵੀਰ ਭੈਣ ਭਰਾ ਨੇ, ਉਹਨੂੰ ਆਪਾਂ ਜੇ ਭਾਅ ਨਾ ਹੀ ਭਾਅ ਨਾ ਆਪਾਂ ਦੇ ਦੇਣੀ ਆ ਜੀ।
ਹਾਂਜੀ।
ਹਾਂਜੀ, ਮੁੱਲ ਤੇ ਇੱਕ 90 ਕਰਦੇ ਆ ਜੀ।
ਹਾਂਜੀ ਹਾਂਜੀ।
ਅੱਜ ਕੋਈ ਵੀਰ ਭੈਣ ਭਰਾ ਲਊ ਤੇ 170 ਦੀ ਦੇਣੀ ਹੈ।
170 ਦੀ ਜੀ।
170 ਦੀ ਜੇ ਕੋਈ ਅੱਜ ਲਵੇ, ਭਲਕੇ ਲਵੇ, 170 ਦੀ ਦਿਆਂਗੇ। ਝੋਟੀ ਉਤਰਾ 2 ਲੱਖ ਦੀ ਆ ਪੂਰੇ ਦੀ।
ਹਾਂਜੀ ਹਾਂਜੀ।
6 ਦੰਦ ਆ, 15 ਲੀਟਰ ਪਹਿਲੇ ਨੇ ਚੁਆਈ ਕਰਾਈ, ਐਰਕਾਂ ਆਸ ਆ ਵੀ 20 ਲੀਟਰ ਵੀ ਦੁੱਧ ਕਰ ਸਕਦੀ ਆ।
ਹਾਂਜੀ ਹਾਂਜੀ।
18-19 ਤੇ ਆਰਾਮ ਨਾਲ ਕੱਢੂਗੀ ਜੀ।
ਠੀਕ ਹੈ ਜੀ।
ਪੂਰੀ ਨਸਲ ਕੁਆਲਿਟੀ ਦੀ ਝੋਟੀ ਆ, ਮੋਹਰਾ ਜੈਡ ਬਲੈਕ, ਇੱਕ ਵਾਲ ਵੀ ਨਹੀਂ ਸਰੀਰ ਤੇ ਚਿੱਟਾ, ਜੈਡ ਬਲੈਕ ਬਿਲਕੁਲ।
ਇਹ 170 ਦੀ ਦੇਣੀ ਹੈ ਜੀ।
170 ਦੀ ਦੇ ਦਾਂ।
ਠੀਕ ਹੈ ਜੀ।
ਹਾਂਜੀ, ਆ ਜੀ ਇਹ ਸੂਈ ਹੈ ਝੋਟੀ?
ਇਹ ਦੂਜਾ ਸੂਆ ਜੀ ਸੂਈ ਆ।
ਠੀਕ ਹੈ ਜੀ।
ਕੱਟਾ ਮਗਰ, ਦੂਜਾ ਸੂਆ, 15 ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
15 ਲੀਟਰ ਦੁੱਧ ਤਿਆਰ ਹੈ, 6 ਦੰਦ।
ਠੀਕ, ਖੋਲੋ ਜੀ।
ਇਹ ਵੀ ਹਰਿਆਣੇ ਦੀ ਝੋਟੀ ਆ।
ਵੇਖੋ ਜੀ, ਇਹ ਵੀ ਝੋਟੀ ਛਿੱਗੀ ਝੋਟੀ।
ਅਜੇ ਕੋਈ ਟਾਈਮ ਨਹੀਂ ਇਹਨਾਂ ਨੂੰ ਲੱਗਾ। ਵੇਖ ਲਓ ਹੁਣ ਕੀ ਟਾਈਮ ਹੋਇਆ, ਸਵੇਰੇ 6 ਵਜੇ ਦੀ ਚਵਾਈ ਆ, ਬਿਨਾਂ ਟਾਈਮ ਤੋਂ ਇਸ ਤਰ੍ਹਾਂ ਹੀ ਇਹਨਾਂ ਦੀ ਵੀਡੀਓ ਬਣ ਰਹੀ ਹੈ।
ਬਹੁਤ ਵਧੀਆ ਝੋਟੀ ਹੈ ਜੀ।
15 ਲੀਟਰ ਕੰਡੇ ਵਾਲਾ ਦੁੱਧ ਵੀ, ਆਪਣਾ ਕੰਡਾ ਲੈ ਕੇ ਆਵੇ, 15 ਲੀਟਰ ਤਿਆਰ।
15 ਲੀਟਰ ਤਿਆਰ ਹੈ ਜੀ ਹੁਣ?
ਤਿਆਰ ਤਿਆਰ 15 ਲੀਟਰ।
ਠੀਕ ਹੈ ਜੀ।
ਨਸਲ ਕੁਆਲਿਟੀ ਵਾਲਾ ਮਾਲ ਹੈ ਜੀ।
ਹਾਂਜੀ ਹਾਂਜੀ।
ਹਰਿਆਣੇ ਦਾ ਮਾਲ ਹੈ, ਨਸਲ ਕੁਆਲਿਟੀ ਵਾਲੀਆਂ ਝੋਟੀਆਂ।
ਨਹੀਂ, ਸੋਹਣੀ ਹੈ ਜੀ ਝੋਟੀ, ਸੋਹਣੀ, ਬਹੁਤ ਵਧੀਆ ਜੀ।
ਆ ਜਾਓ।
ਇਹ ਵੀ ਉਧਰ ਦੀ ਝੋਟੀ ਫੌਜੀ ਸਾਹਿਬ?
ਇਹ ਵੀ ਉਧਰ ਦੀ ਹਰਿਆਣੇ ਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਸੋਹਣੀ ਝੋਟੀ।
ਪਹਿਲੀ ਵੀ ਹਰਿਆਣੇ ਦੀ ਜੀ, ਇਹ ਵੀ ਹਰਿਆਣੇ ਦੀ।
ਕੋਈ ਟਾਈਮ ਨਹੀਂ ਲੱਗਾ ਜੀ ਅਜੇ। ਇਹ ਟਾਈਮੋ ਟਾਈਮ ਦੀ ਚਵਾਈ ਹੈ ਜੀ। ਸਵੇਰ ਦੀ ਚਵਾਈ 6 ਤੋਂ 6 ਵਜੇ ਸਵੇਰ ਦੀ ਚਵਾਈ ਵੀ, ਕੋਈ ਟਾਈਮ ਨਹੀਂ ਲੱਗਾ ਜੀ।
6 ਵਜੇ ਦੀ ਚਵਾਈ ਆ, ਕੋਈ ਟਾਈਮ ਨਹੀਂ ਲੱਗਾ ਹੁਣ ਲੈ ਲਓ ਜਿੰਨੇ ਦਾ ਲੈਣਾ।
ਕੋਈ ਟਾਈਮ ਨਹੀਂ ਮੱਝ ਨੂੰ ਲੱਗਾ ਜੀ। ਟਾਈਮੋ ਟਾਈਮ ਦੀ ਚਵਾਈ, 15 ਲੀਟਰ ਦੁੱਧ, ਦੂਜਾ ਸੂਆ ਝੋਟੀ।
ਦੂਜਾ ਸੂਆ, 6 ਦੰਦ ਹੈ ਜੀ। ਇਹ ਵੀ 6 ਦੰਦ ਹੈ ਜੀ।
ਵੇਖੋ ਜੀ, ਥਣ ਲੇਵਾ ਵੇਖੋ।
ਥਣ ਲੇਵਾ ਫਟ ਫਟ ਨਿਕਲਦੀ ਹੈ, ਜੇ ਤਾਂ ਕੁਝ ਵੀ ਟਾਈਮ ਨਹੀਂ ਹੋਇਆ। 6 ਵਜੇ ਦੀ ਸਵੇਰੇ ਚਵਾਈ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੌਜੀ ਸਾਹਿਬ, ਹਾਂਜੀ, ਇਹਦਾ ਜੀ
ਦੇ ਦੋ ਜਿੰਨੇ ਦੀ Malak Singh ji ਝੋਟੀ ਆ। ਝੋਟੀ ਤੇ ਵੀ 170 70 ਕਰਦੀ ਆ, ਪਰ ਆਪਾਂ ਭਾਅ ਨਾਲ ਲਈ ਤਾਂ ਆਪਾਂ ਭਾਅ ਨਾਲ ਹੀ ਦੇ ਦੇਣੀ ਹੈ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਇਹ ਜਿਹੜੇ ਲੈਣੇ ਪੈਸੇ ਜੇ ਲੈਣ ਦੇ ਵਾਲੇ, ਡੇਢ ਦੀ ਦੇਣੀ ਹੈ।
ਡੇਢ ਦੀ ਦੇਣੀ ਹੈ ਜੀ।
ਡੇਢ ਦੀ ਦੇਣੀ ਆ। 15 ਕਿਲੋ ਦੁੱਧ ਤਿਆਰ ਆ, ਬੱਚੇ ਦਾ ਪਾ ਕੇ ਕੰਡਾ ਲਿਆ ਕੇ ਆਪਣਾ ਕੰਡੇ ਦੇ ਦੁੱਧ ਤੋਲ ਕੇ ਲੈ ਜੇ।
ਠੀਕ ਹੈ ਜੀ। 15 ਕਿਲੋ ਦੁੱਧ ਤਿਆਰ ਆ ਜੀ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਸਾਡੀ ਝੋਟੀ ਚੋਵੇ।
ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਚੋ ਜੀ।
ਹਾਂਜੀ, 15 ਲੀਟਰ ਜਿਹੜਾ ਦੁੱਧ ਤਿਆਰ ਹੈ,
15 ਲੀਟਰ ਤਿਆਰ ਦੁੱਧ, 1.5 ਲੱਖ ਦੀ ਝੋਟੀ ਦੇਣੀ ਆ ਜੀ।
1.5 ਲੱਖ ਦੀ ਦੇਣੀ ਹੈ।
ਠੀਕ ਹੈ ਜੀ। ਆਹ ਠੀਕ ਹੈ ਜੀ।
ਇਹ ਹਰਿਆਣੇ ਦੀਆਂ ਦੋਵੇਂ ਜੀ। ਹਾਂਜੀ, ਆਹ 3 ਨੰਬਰ, ਇਹ ਵੀ ਸੂਈ ਆ ਜੀ।
ਆਹ ਠੀਕ ਹੈ ਜੀ।
ਇਹ ਇੱਧਰ ਦੀ ਆ।
ਠੀਕ ਹੈ ਜੀ।
ਇੱਧਰ ਦੀ, ਕੱਟਾ ਮਗਰ, ਇਹਦੇ ਕੋਲ ਦੁੱਧ 10 ਲੀਟਰ ਹੈ।
ਠੀਕ ਹੈ, 10 ਲੀਟਰ ਦੁੱਧ ਹੈ ਜੀ।
10 ਲੀਟਰ ਦੁੱਧ ਹੈ, ਚੋਣ ਪਸਮਾ ਵਧੀਆ ਇਹਦਾ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹਦਾ ਦੂਜਾ ਸਮਝ ਲੈ, ਤੀਜਾ।
ਠੀਕ ਹੈ ਜੀ। ਕੋਈ ਦੂਜਾ ਸਮਝੇ, ਕੋਈ ਆਪਣੀ ਸਮਝ ਕਰ ਲੇ, ਕੋਈ ਦੂਜਾ ਸਮਝ, ਕੋਈ ਤੀਜਾ ਸਮਝ ਲੇ, ਭਾਵੇਂ ਕੋਈ ਦੂਜਾ ਸਮਝ ਲੇ ਜੀ।
ਉਹਦਾ ਦੂਜਾ ਜਿਹੜਾ ਸਾਨੂੰ ਕਰਕੇ ਦਿੱਤੀ, ਤੀਜਾ ਵੀ ਹੋ ਸਕਦਾ। ਹਾਂਜੀ, ਨਸਲ ਕੁਆਲਿਟੀ ਵਾਲੀ ਇਹ ਵੀ ਹੈ ਇੱਧਰ ਦੀ ਆਪਣੇ ਇਲਾਕੇ।
ਕੱਟਾ ਮਗਰ ਜੀ, ਪਰ ਥਣ ਲੇਵਾ ਬਹੁਤ ਵਧੀਆ ਜੀ, ਸਾਫ।
ਹਰ ਚੱਡਾ ਬਹੁਤ ਰੱਬ ਨੇ ਸੋਹਣਾ ਦਿੱਤਾ, ਕੱਟਾ ਮਗਰ, ਦੁੱਧ 10।
ਬਸ ਥਣ ਲੇਵੇ ਦੀ ਬਹੁਤ ਸਾਫ ਹੈ ਜੀ।
ਬਹੁਤ ਸਾਫ ਚਵਾਈ, ਇੱਕ ਨੰਬਰ। ਥਣ ਬਹੁਤ ਸੋਹਣਾ ਲੱਗਾ, ਸੇਵਾ ਬਹੁਤ ਸੋਹਣਾ ਰੱਬ ਨੇ ਦਿੱਤਾ।
ਹਾਂਜੀ ਹਾਂਜੀ।
ਥਣ ਚੱਡੇ ਦੀ ਪੂਰੀ ਸਾਫ ਹੈ।
ਨਹੀਂ, ਸਾਫ ਹੈ ਜੀ, ਸਾਫ। ਲੈ ਆਓ ਜੀ। ਦੇਖੋ ਜੀ, ਸਿੰਗ ਸੁੰਗ ਬਹੁਤ ਵਧੀਆ ਜੀ।
ਨਿੱਕਾ ਸਿੰਗ ਆ, ਸਭ ਚੀਜ਼ਾਂ ਠੀਕ ਹੈ, ਝੋਟੀ ਹੈ ਇੱਧਰ।
ਕੋਈ ਥਣ ਥੁਣ ਲੇਵਾ ਬਹੁਤ ਵਧੀਆ ਜੀ।
ਥਣ ਚੱਡਾ ਬਹੁਤ ਸਾਫ ਹੈ ਨਾ, ਬਹੁਤ ਥਣ ਚੱਡੇ ਦੀ ਆ।
ਹਾਂਜੀ ਫੌਜੀ ਸਾਹਿਬ ਜੀ।
ਐਡਾ ਟਾਈਮੋ ਟਾਈਮ ਇਹਦਾ ਬਣਦੀ, ਕੋਈ ਟਾਈਮ ਨਹੀਂ ਇਹਨੂੰ ਲੱਗਾ ਜੀ।
ਠੀਕ ਹੈ ਜੀ।
ਮੁੱਲ ਤੇ ਤਾਂ ਲੱਖ ਵੀ ਕਰਦੇ ਆ ਜੀ।
ਹਾਂਜੀ।
ਲੱਖ ਦੀ ਕੋਈ ਗੱਲ ਨਹੀਂ, ਆਪਾਂ ਨੂੰ ਜਿੱਦਾਂ ਰੱਬ ਨੇ ਦਿੱਤੀ ਆਪਾਂ ਉਦਾਂ ਦੇ ਦੇਣੀ ਜੀ।
ਠੀਕ ਹੈ ਜੀ, ਹਾਂਜੀ।
ਤੇ ਅੱਜ ਇਹਦਾ ਜਨਾਬ 10 ਕਿਲੋ ਦੁੱਧ ਆ, 85,000 ਦੀ ਦੇਣੀ ਹੈ।
ਠੀਕ ਹੈ ਜੀ। 85,000 ਦੀ ਦੇਣੀ ਆ ਜੀ।
ਹਾਂ, 85,000 ਦੀ ਹਾਂ ਨਾ ਦੇਣੀ ਹੈ।
10 ਕਿਲੋ ਦੁੱਧ ਜੇ ਵੇਖ ਲਓ ਜੀ, ਥਣ ਲੇਵਾ ਬਹੁਤ ਵਧੀਆ।
ਥਣ ਲੇਵਾ ਬਹੁਤ ਸੋਹਣਾ ਕੱਢਦੀ ਆ।
ਨਿੱਕਾ ਸਿੰਗ, ਮਗਰ ਕੱਟਾ ਜੀ।
ਮਗਰ ਕੱਟਾ ਸੋਹਣਾ, ਥਣ ਚੱਡਾ ਸੋਹਣੇ ਥਣ ਚੱਡੇ ਦੀ ਹੈ, ਇੱਧਰ ਦੀ ਸਾਡੇ ਇਲਾਕੇ ਦੀ ਝੋਟੀ ਸੋਹਣੀ।
85,000 ਦੀ ਦੇਣੀ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਆਹ ਕੀ ਅੱਗੇ ਨੀਲੀ ਰਾਵੀ ਆ ਗਈ?
ਅੱਗੇ ਆਈ ਨੀਲੀ ਰਾਵੀ।
ਹਾਂਜੀ, ਇਹ ਸੂਣ ਵਾਲੀ ਜੀ?
ਨੀਲੀ ਰਾਵੀ ਸੂਣ ਵਾਲੀ ਆ, ਦੂਜਾ ਸੂਆ ਇਹਦਾ, ਹਫਤਾ ਲੈਂਦੀ ਆ ਜੀ।
ਠੀਕ ਹੈ ਜੀ। ਅੱਛਾ, ਹਫਤਾ ਲੈ ਜੂਗੀ।
ਹਫਤਾ ਲੈ ਜਾਊਗੀ, ਦੂਜਾ ਸੂਆ ਵਾ, ਠੰਡੀ ਸੀਲ।
ਪਿਓਰ ਨੀਲੀ ਸੂਈ ਹੈ ਜੀ।
ਇਹ ਬਾਰਡਰ ਇਲਾਕੇ ਦੀ, ਸਾਡੇ ਇਲਾਕੇ ਦੀ ਆ, ਬਾਰਡਰ ਇਲਾਕੇ ਦੀ।
ਨੀਲਾ। ਠੀਕ ਹੈ ਜੀ। ਨੀਲੀ ਰਾਵੀ ਵੇਖੋ ਜੀ।
ਨੀਲੀ ਰਾਵੀ ਦਿਨ ਹਫਤਾ 10 ਦਿਨ ਲੈਂਦੀ ਹੈ।
ਵੱਡੀ ਮੈਂਹ ਜੀ, ਵਜਨਦਾਰ ਵਾਲੀ ਮੈਂਹ। ਇੱਕ ਹਫਤਾ ਲੈ ਜੂਗਾ ਜੀ।
ਅੱਛਾ, ਹਫਤਾ ਲੈ ਜਾਊ।
ਬਹੁਤ ਵਧੀਆ ਜੀ।
ਬਹੁਤ ਜ਼ਿਆਦਾ ਬਣਦੀ ਆ ਇਹ, ਦਿਨ ਚਲੋ ਲੈਂਦੀ ਆ ਜੀ ਥੋੜੇ।
ਲੈ ਬਈ, ਘੁਮਾ ਲਓ ਜੀ। ਵੇਖੋ ਜੀ।
ਆ ਜਾਓ।
ਸੂਣ ਵਾਲੀ ਚ ਪਿਓਰ ਨੀਲੀ।
ਪਿਓਰ ਨੀਲੀ ਸੀ, ਟੇਢੇ ਕੱਟ ਵਾਲੀ, ਚੀਰ ਵਾਲੀ, ਦੁੱਧ 13 14, 13 14 ਚਵਾ ਦੂਗੀ ਜੀ।
ਦੁੱਧ 13-14 ਕਿਲੋ ਚਵਾਊਗੀ ਜੀ।
13 14 ਚਵਾਊਗੀ, ਹੈ ਬਾਰਡਰ ਇਲਾਕੇ ਦੀ।
ਪਿਓਰ ਨੀਲੀ ਰਾਵੀ, ਟੇਢੇ ਚੀਰ ਵਾਲੀ ਜੀ ਮੈਂਹ। ਬਹੁਤ ਵਜਨਦਾਰ ਵਾਲੀ ਮੈਂਹ ਆ। ਇੱਕ ਹਫਤਾ ਲੈ ਜੂਗੀ। ਹਾਂਜੀ ਫੌਜੀ ਸਾਹਿਬ ਜੀ।
ਦੇ ਦੋ ਮਾਲਕ ਸਿੰਘ ਜਿੰਨੇ ਦੀ ਝੋਟੀ ਆ ਜੀ।
ਕਰ ਦੋ ਮਾਣ ਤਾਣ ਜੀ ਜਿੰਨਾ ਲਾਸਟ ਜੀ।
ਮੁੱਲ ਤੇ 1.10 ਕਰਦੇ ਆ ਜੀ।
ਹਾਂਜੀ।
ਮੁੱਲ 1.10 ਕਰਦੇ ਆ, ਜਿਹੜੀ ਇਹ ਦੇਣੀ ਹਾਂ ਨਾ, ਜਿਹੜੀ ਆ ਲੱਖ ਦੀ ਦੇਣੀ ਆ ਜੀ। ਜੇ ਕੋਈ ਅੱਜ ਲੈਂਦਾ ਤਾਂ ਲੱਖ ਦੀ ਦੇਣੀ ਆ।
ਲੱਖ ਦੀ ਦੇਣੀ ਹੈ ਜੀ।
ਸੂਸ ਆ ਕੇ ਫਿਰ ਮੁੱਲ ਹੋਰ ਹੋਊਗਾ।
ਠੀਕ ਹੈ ਜੀ।
ਅਜੇ ਝੋਟੀ ਚਲੋ ਦਿਨ ਲੈਂਦੀ ਆ, 4 ਦਿਨ।
ਹਾਂਜੀ।
ਹਾਂ, ਥਣ ਸੋਹਣਾ, ਟੇਢੇ ਚੀਰ ਵਾਲੀ, ਠੰਡੀ ਧੀਰੀ ਝੋਟੀ ਆ, ਬਾਰਡਰ ਇਲਾਕੇ ਦੀ, ਸਾਡੇ ਇਲਾਕੇ ਦੀ ਆ, ਪਰ ਬਾਰਡਰ ਇਲਾਕੇ ਦੀ ਆ, ਸੋਹਣੀ।
ਠੀਕ ਹੈ ਜੀ।
ਹਾਂਜੀ, ਪਿਓਰ ਨੀਲੀ ਰਾਵੀ, ਠੰਡੀ ਧੀਰੀ, ਦੂਜਾ ਸੂਆ, ਐ ਲੱਖ ਦੀ ਦੇਣੀ ਆ।
ਠੀਕ ਹੈ ਜੀ। ਲੱਖ ਦੀ ਦੇਣੀ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, ਬੋਲੋ ਜੀ ਨੰਬਰ ਆਪਣਾ ਜੀ।
ਬਾਕੀ ਨੰਬਰ 9814718792, ਗੁਰਨਾਮ ਸਿੰਘ ਫੌਜੀ, ਪਿੰਡ ਤਿੰਮੋਵਾਲ, ਜ਼ਿਲਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।